ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਇਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਇਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕਿਸੇ ਨਾਲ ਕਿਤੇ ਨਾ ਕੋਈ ਵਾਰਦਾਤ ਹੋ ਜੇ, ਇਸੇ ਕਰਕੇ ਆ ਨਾਕੇ ਅਸੀਂ ਲਾਏ ਹੋਏ ਆ। ਕਾਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ, ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ। ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ, ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ। ਉਹ ਆਪ ਹੀ ਆ ਦੱਸੋ ਕਿਹਨੇ ਸੀਟ ਬੈਲਟ ਲਾਈ, ਉਹ ਆਪ ਹੀ ਆ ਦੱਸੋ ਕਿਹਨੇ ਸੀਟ ਬੈਲਟ ਲਾਈ ਤੇ ਕਿੰਨਿਆਂ ਨੇ ਹੈਲਮਟ ਪਾਏ ਹੋਏ ਆ।